ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਆਸਾ। ਫੀਲ ਰਬਾਬੀ ਬਲਦ ਪਖਾਵਜ, ਕਊਆ ਤਾਲ ਬਜਾਵੈ। ਪਹਿਰ ਚੋਲਣਾ ਗਧਾ ਨਾਚੈ।
ਪਹਿਰ ਚੋਲਣਾ ਗਧਾ ਨਾਚੈ।
ਪੈਸਾ ਭਗਤ ਕਰਾਵੈ। ਰਾਜਾ ਰਾਮ, ਰਾਜਾ ਰਾਮ।
ਇਹ ਇਕੱਠਾ ਪਾਠ ਹੈ, ਰਾਜਾ ਰਾਮ।
ਰਾਜਾ ਰਾਮ ਕਕਰੀਆ ਬਰੇ ਪਕਾਏ।
ਹਾਂ, ਕੱਕਰੀਆ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਰਾਜਾ ਰਾਮ, ਇੱਥੇ ਵਿਸਰਾਮ ਹੈ। ਕੱਕਰੀਆ ਬਰੇ ਪਕਾਏ।
ਕਿਨੈ ਬੂਝਣ ਹਾਰੇ ਖਾਏ।
ਬੂਝਨ ਹਾਰੈ, ਦਲਾਵਾਂ ਲਾ ਕੇ ਕਿਨੈ, ਕਿਨੈ ਪਦ ਤੇ ਵਿਸਰਾਮ ਹੈ।
ਵਿਸਰਾਮ।
ਕਿਨੈ ਬੂਝਨ ਹਾਰੈ ਖਾਏ।
ਕਿਨੈ ਬੂਝਣ ਹਾਰੈ ਖਾਏ। ਰਹਾਉ। ਬੈਠ ਸਿੰਘ ਘਰ ਪਾਨ ਲਗਾਵੈ, ਕੀਸ ਗਲੌਰੇ ਲਿਆਵੈ। ਘਰ ਘਰ ਮੁਸਰੀ ਮੰਗਲ ਗਾਵੈ।
ਹਾਂ, ਮੁਸਰੀ ਪੋਲਾ ਹੀ ਬੋਲਣਾ।
ਕਛੂਆ ਸੰਖ ਬਜਾਵੈ। ਬੰਸ ਕੋ ਪੂਤ ਵਿਆਹਨ ਚੱਲਿਆ।
ਬਿਆਹਨ ਹੀ ਉਚਾਰਨ ਕਰਨਾ ਹੈ, ਵਿਆਹਨ ਨਹੀਂ ਕਹਿ ਦੇਣਾ।
ਸੋਇਨੇ ਮੰਡਪ ਛਾਏ। ਰੂਪ ਕੰਨਿਆ ਸੁੰਦਰ ਬੇਦੀ, ਸਸੈ ਸਿੰਘ ਗੁਣ ਗਾਏ।
ਸਸੈ ਸਿੰਘ ਗੁਣ ਗਾਏ। ਸਸੈ ਪੋਲਾ ਬੋਲਣਾ ਹੈ, ਸਹੇ ਨੂੰ ਕਹਿੰਦੇ ਨੇ ਸਸੈ। ਸਿੰਘ ਨਾਮ ਸ਼ੇਰ ਦਾ ਹੈ। ਸਸੈ ਸਿੰਘ ਗੁਣ ਗਾਏ।
ਕਹਿਤ ਕਬੀਰ ਸੁਨੋ ਰੇ ਸੰਤੋ, ਕੀਟੀ ਪਰਬਤ ਖਾਇਆ। ਕਛੂਆ ਕਛੂਆ ਕਹਿ ਅੰਗਾਰ ਭੇ ਲੋ ਰਹੋ, ਲੂਕੀ ਸ਼ਬਦ ਸੁਨਾਇਆ।
ਕਛੂਆ ਕਹੈ ਅੰਗਾਰ ਭੇ ਲੋਰਾਓ, ਇੱਥੇ ਵਿਸਰਾਮ ਹੈ। ਲੂਕੀ ਸ਼ਬਦ ਸੁਨਾਇਆ।
ਆਸਾ। ਬਟੂਆ ਏਕ 72 ਆਧਾਰੀ, ਏਕੋ ਜਿਸਹਿ ਦੁਆਰਾ।
72 ਕਸ ਕੇ ਹੀ ਉਚਾਰਨ ਕਰਨਾ ਹੈ।
ਨਵੈ ਖੰਡ ਕੀ ਪ੍ਰਿਥਮੀ ਮਾਗੈ, ਸੋ ਜੋਗੀ ਜਗ ਸਾਰਾ। ਐਸਾ ਜੋਗੀ ਨੌ ਨਿਧ ਪਾਵੈ, ਤਾਲ ਕਾ ਬ੍ਰਹਮ ਲੈ ਗਗਨ ਚਰਾਵੈ।
ਇਹ ਤਲਕਾ ਇਕੱਠਾ ਪਾਠ ਨਹੀਂ ਕਰ ਦੇਣਾ ਵੱਖਰਾ।
ਰਹਾਉ।
ਤਾਲ ਕਾ ਬ੍ਰਹਮ, ਇੱਥੇ ਵਿਸਰਾਮ ਹੈ। ਲੇ ਗਗਨ ਚਰਾਵੈ, ਚਰਾਵੈ ਭਾਰਾ ਉਚਾਰਨ ਕਰਨਾ।
ਰਹਾਉ। ਖਿੰਥਾ ਗਿਆਨ ਧਿਆਨ ਕਰ ਸੂਈ।
ਖਿੰਥਾ ਗਿਆਨ ਧਿਆਨ ਕਰ ਸੂਈ।
ਸ਼ਬਦ ਤਾਗਾ ਮਥ ਘਾਲੈ।
ਸ਼ਬਦ ਤਾਗਾ, ਸ਼ਬਦ ਤਾਗਾ ਮਥ ਘਾਲੈ।
ਪੰਚ ਤਤ ਕੀ ਕਰ ਮਿਰਗਾਣੀ, ਗੁਰ ਕੈ ਮਾਰਗ ਚਾਲੈ। ਦਇਆ ਫਹੁਰੀ ਕਾਇਆ ਕਰ ਧੂਈ।
ਫਾਹੁਰੀ, ਫੱਫੇ ਕੰਨਾ ਲਾ ਕੇ, ਦਇਆ ਫਾਹੁਰੀ ਕਾਇਆ ਕਰ ਧੂਈ।
ਦ੍ਰਿਸ਼ਟ ਕੀ ਅਗਨ ਜਲਾਵੈ, ਤਿਸ ਕਾ ਭਾਵ ਲਏ ਰਿਦ ਅੰਤਰ, ਚਹੁ ਜੁਗ ਤਾੜੀ ਲਾਵੈ। ਸਭ ਜੁਗਤਣ RAM ਨਾਮ ਹੈ।
ਹਾਂ, ਇਹ ਜੋਗਤਣ ਉਚਾਰਨ ਕਰਨਾ ਕਸ ਕੇ, ਜੋਗਤਣ ਨਹੀਂ ਕਹਿਣਾ। ਸਭ ਜੋਗਤਣ RAM ਨਾਮ ਹੈ।
ਜਿਸ ਕਾ ਪਿੰਡ ਪਰਾਨਾ, ਕਹੋ ਕਬੀਰ ਜੇ ਕਿਰਪਾ ਧਾਰੈ।
ਕਹੋ ਹੂੜਾ ਨਹੀਂ ਲਾਉਣਾ, ਇਹਨਾਂ ਨੂੰ ਸ਼ੁੱਧ ਕਰ ਪਦਾਂ ਨੂੰ। ਕੱਕਾ ਹਹੇ ਔਂਕੜ ਕਹੋ, ਕਹੋ ਕਬੀਰ ਜੇ ਕਿਰਪਾ ਧਾਰੈ।
ਕਹੋ ਕਬੀਰ ਜੇ ਕਿਰਪਾ ਧਾਰੈ, ਦੇ ਸੱਚਾ ਨੀਸਾਨਾ।
ਆਸਾ। ਹਿੰਦੂ ਤੁਰਕ ਕਹਾ ਤੇ ਆਏ, ਕਿਨ ਇਹ ਰਾਹ ਚਲਾਈ। ਦਿਲ ਮਹਿ ਸੋਚ ਵਿਚਾਰ ਕਵਾਦੇ, ਭਿਸਤ ਦੋਜਕ ਕਿਨ ਪਾਈ।
ਭਿਸਤ ਨਹੀਂ ਕਹਿਣਾ, ਭਿਸਤੀ ਉਚਾਰਨ ਕਰਨਾ। ਭਿਸਤ ਦੋਜਕ ਕੇਨ ਪਾਈ।
ਭਿਸਤ ਦੋਜਕ ਕਿਨ ਪਾਈ। ਕਾਜੀ ਤੈ ਕਵਨ ਕਤੇਬ ਬਖਾਨੀ।
ਹਾਂ, ਕਾਜੀ ਪਦ ਤੇ ਵਿਸਰਾਮ ਲਾਉਣਾ ਹੈ, ਕਾਜੀ ਪੋਲਾ ਹੀ ਉਚਾਰਨ ਕਰਨਾ। ਕਾਜੀ ਤੈ ਕਵਨ ਕਤੇਬ ਬਖਾਨੀ।
ਪੜਤ ਗੁਣਤ ਐਸੇ ਸਭ ਮਾਰੇ।
ਪੜਤ ਗੁਣਤ ਐਸੇ ਸਭ ਮਾਰੇ।
ਕਿਨਹੂ ਖਬਰ ਨਾ ਜਾਣੀ। ਰਹਾਉ। ਸਕਤ ਸਨੇਹ ਕਰ ਸੁੰਨਤ ਕਰੀਐ।
ਹਾਹਾ ਪੂਰਾ ਉਚਾਰਨ ਕਰਿਆ ਕਰੋ। ਸਖਤ ਸਨੇਹ ਕਰ ਸੁੰਨਤ ਕਰੀਐ।
ਮੈਂ ਨਾ ਬਦੌਗਾ ਭਾਈ।
ਬਦੋਗਾ ਨਹੀਂ ਕਹਿਣਾ, ਬਦਾਓ, ਬਦਾਓਗਾ ਇਉਂ ਬੋਲਣਾ। ਮੈਂ ਨਾ ਬਦਾਓਗਾ, ਇੱਥੇ ਠਮਕ ਲਾ ਦੇਣੀ ਹੈ। ਭਾਈ।
ਜਾਉ ਰੇ ਖੁਦਾਏ ਮੋਹ ਤੁਰਕ ਕਰੈਗਾ।
ਜੋ ਰੇ, ਇੱਥੇ ਠਮਕ ਹੈ। ਖੁਦਾਏ ਮੋਹ ਤੁਰਕ ਕਰੇਗਾ।
ਆਪਨ ਹੀ ਕਟ ਜਾਈ।
ਆਪਨ ਹੀ ਕੱਟ ਜਾਈ।
ਸੁੰਨਤ ਕੀਏ ਤੁਰਕ ਜੇ ਹੋਏਗਾ, ਔਰਤ ਕਾ ਕਿਆ ਕਰੀਐ। ਅਰਧ ਸਰੀਰੀ ਨਾਰ ਨ ਛੋਡੈ, ਤਾ ਤੇ ਹਿੰਦੂ ਹੀ ਰਹੀਐ।
ਤਾ ਤੇ ਹਿੰਦੂ ਹੀ ਰਹੀ ਹੈ।
ਛਾੜ ਕਤੇਬ RAM ਭਜ ਬੌਰੇ, ਜ਼ੁਲਮ ਕਰਤ ਹੈ ਭਾਰੀ। ਕਬੀਰਾ ਪਕਰੀ ਟੇਕ RAM ਕੀ, ਤੁਰਕ ਰਹੇ ਪਚਹਾਰੀ।
ਪਾਚ ਹਾਰੀ, ਇਹ ਵੱਖਰਾ ਹੀ ਪਾਠ। ਆਸਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਸੂਨਾ ਕਸ ਕੇ ਉਚਾਰਨ ਕਰਨਾ। ਰੇ ਬੌਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ, ਜਪ ਪਦ ਤੇ ਵਿਸਰਾਮ ਲਾ ਦੋ। ਰਹਾਉ। ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ। ਇਹ ਕਾ ਕੀ, ਕਾ ਕੋ ਇਸ ਤਰ੍ਹਾਂ ਉਚਾਰਨ ਕਰਨੇ ਆ ਪਦ। ਘਟ ਫੂਟੇ ਕੂ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਦਿਹੁਰੀ ਬੈਠੀ ਮਾਤਾ ਰੋਵੈ, ਖਟਿਆ ਲੈ ਗਏ ਭਾਈ। ਹਾਂ, ਖਟਿਆ ਪੁੱਲਾ ਹੀ ਉਚਾਰਨ ਕਰਨਾ। ਲਟ ਛਟਕਾਏ ਤਿਰਿਆ ਰੋਵੈ, ਲਟ ਵੀ ਪੋਲਾ ਹੀ ਉਚਾਰਨ ਕਰਨਾ। ਹੰਸ ਇਕੇਲਾ ਜਾਈ। ਕਹਿਤ ਕਬੀਰ ਸੁਨੋ ਰੇ ਸੰਤਹੁ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਾਮ ਨਹੀਂ ਹਟੈ ਗੁਸਾਈ। ਦੋ ਤੁਕੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਸ੍ਰੀ ਕਬੀਰ ਜੀਉ ਕੇ ਚੌਪਦੇ ਇੱਕ ਤੁਕੇ।
ਹਾਂਜੀ, ਆਸਾ ਸ੍ਰੀ ਕਬੀਰ ਜੀਓ ਕੇ ਚੌਪਦੇ ਇੱਕ ਤੁਕੇ।
ਸਨਕ ਸਨੰਦ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਵੇਦ ਪੜ੍ਹੇ ਪੜ੍ਹ ਬ੍ਰਹਮੇ ਜਨਮ ਗਵਾਇਆ।
ਹਰ ਕਾ ਬਿਲੋਵਣਾ ਬਿਲੋਹ ਮੇਰੇ ਭਾਈ।
ਬਿਲੋਵਨਾ ਪਾਠ ਜਿਹੜਾ ਹੈ, ਇਕੱਠਾ ਹੀ ਕਰਨਾ ਹੈ। ਆਮ ਬਿਲੋਵਨਾ ਵੱਖਰਾ ਕਰ ਜਾਂਦੇ ਹਨ। ਹਰ ਕਾ ਬਿਲੋਵਨਾ ਬਿਲੋਵਹੁ ਮੇਰੇ ਭਾਈ।
ਸਹਜ ਬਿਲੋਵਹ ਜੈਸੇ ਤਤ ਨ ਜਾਈ। ਰਹਾਉ। ਤਨ ਕਰ ਮਟਕੀ ਮਨ ਮਾਹਿ ਬਿਲੋਈ, ਇਸ ਮਟਕੀ ਮਹਿ ਸ਼ਬਦ ਸੰਜੋਈ।
ਮਟਕੀ ਟੈਂਕੇ ਦੇ ਨਾ ਔਂਕੜ ਲਾ ਕੇ ਉਚਾਰਨ ਕਰਨਾ। ਇਸ ਮਟਕੀ ਮਹਿ ਸ਼ਬਦ ਸੰਜੋਈ।
ਇਸ ਮਟਕੀ ਮਹਿ ਸ਼ਬਦ ਸੰਜੋਈ। ਹਰ ਕਾ ਬਿਲੋਵਣਾ ਮਨ ਕਾ ਵਿਚਾਰਾ, ਗੁਰ ਪ੍ਰਸਾਦ ਪਾਵੈ ਅੰਮ੍ਰਿਤ ਧਾਰਾ। ਕਹੋ ਕਬੀਰ ਨਦਰ ਕਰੇ ਜੇ ਮੀਰਾ।
ਹਾਂ, ਮੀ ਬਿਹਾਰੀ ਦੇ ਨਾਲ ਬਿੰਦੀ ਲਾ ਕੇ ਉਚਾਰਨ ਕਰਨਾ ਹੈ। ਮੀਰਾ।
RAM ਨਾਮ ਲਗ ਉਤਰੇ ਤੀਰਾ।
ਆਸਾ।
RAM ਨਾਮ ਲਗ।
ਹਾਂ, ਰਾਮ ਨਾਮ ਲਗ ਉਤਰੇ ਤੀਰਾ।
ਆਸਾ ਬਾਤੀ ਸੂਕੀ ਤੇਲ ਨਖੂਟਾ, ਮੰਦਲ ਨਾ ਬਾਜੈ ਨਟ ਪੈ ਸੂਤਾ।
ਹਾਂ, ਨਾਟ ਪੋਲਾ ਹੀ ਬੋਲਣਾ।
ਬੁਝ ਗਈ ਅਗਨ ਨਾ ਨਿਕਸਿਓ ਧੂਆਂ।
ਬੋਝ ਪਦ ਵੀ ਪੋਲਾ ਹੀ ਉਚਾਰਨ ਕਰਨਾ।
ਬੁਝ ਗਈ ਅਗਨ ਨ ਨਿਕਸਿਓ ਧੂਆ, ਰਵ ਰਹਿਆ ਏਕ ਅਵਰ ਨਹੀਂ ਦੂਆ। ਰਹਾਉ। ਟੂਟੀ ਤੰਤ ਨ ਬਜੈ ਰਬਾਬ, ਭੂਲ ਬਿਗਾਰਿਓ ਆਪਣਾ ਕਾਜ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਕਹਿਤ ਕਬੀਰ ਪੰਚ ਜੋ ਚੂਰੇ, ਤਿਨ ਤੇ ਨਾਹਿ ਪਰਮ ਪਦ ਦੂਰੇ।
ਆਸਾ ਸੁਤ ਅਪਰਾਧ ਕਰਤ ਹੈ ਜੇਤੇ।
ਅਪਰਾਧ ਐੜਾ ਲਾ ਕੇ ਬੋਲਣਾ ਹੈ, ਸੁਤ ਪਦ ਤੇ ਵਿਸਰਾਮ ਲਾਉਣਾ ਹੈ। ਸੁਤ ਅਪਰਾਧ ਕਰਤ ਹੈ ਜੀਤੇ।
ਜਨਨੀ ਚੀਤ ਨ ਰਾਖਸ ਤੇਤੇ।
ਇਹ ਵੀ ਜਨਨੀ ਪਦ ਤੇ ਵਿਸਰਾਮ ਹੈ।
ਰਾਮਈਆ ਹਉ ਬਾਰਿਕ ਤੇਰਾ।
ਰਾਮਈਆ ਵੱਖਰਾ ਪਾਠ ਨਹੀਂ ਕਰਨਾ, ਇਕੱਠਾ ਹੀ ਛੇਤੀ ਬੋਲਣਾ ਹੈ। ਰਾਮਈਆ ਹਉ ਬਾਰਿਕ ਤੇਰਾ, ਰਾਮਈਆ ਪਦ ਤੇ ਵਿਸਰਾਮ ਹੈ।
ਕਾਹੇ ਨਾ ਖੰਡਸ ਅਵਗਨ ਮੇਰਾ। ਰਹਾਉ।
ਖੰਡਸਤੇ।
ਹਾਂਜੀ, ਕਾਹੇ ਨਾ ਖੰਡਸ ਅਵਗਨ ਮੇਰਾ।
ਜੇ ਅਤ ਕਰੋਪ ਕਰੇ ਕਰ ਧਾਇਆ।
ਇਹ ਵਿਸਰਾਮ ਜੇ ਇੱਥੇ ਯਮਕ ਹੈ। ਅਤ ਕਰੂਪ ਕਰੇ ਕਰ, ਇੱਥੇ ਵਿਸਰਾਮ ਹੈ।
ਤਾ ਭੀ ਚੀਤ ਨ ਰਾਖਸ ਮਾਇਆ। ਚਿੰਤ ਭਵਨ ਮਨ ਪਰਿਓ ਹਮਾਰਾ। ਨਾਮ ਬਿਨਾ ਕੈਸੇ ਉਤਰਸ ਪਾਰਾ। ਦੇਹ ਬਿਮਲ ਮਤ ਸਦਾ ਸਰੀਰਾ।
ਬਿਮਲ ਨਹੀਂ ਕਹਿਣਾ ਇੱਥੇ, ਦੇਹ ਤੇ ਯਮਕ ਲਾ ਦੇਣੀ ਹੈ। ਬਿਮਲ ਮਤ, ਇਹ ਸੰਬੰਧਕ ਪਾਠ ਹੈ। ਦੇਹ ਬਿਮਲ ਮਤ, ਇੱਥੇ ਵਿਸਰਾਮ ਹੈ, ਸਦਾ ਸਰੀਰਾ।
ਸਹਿਜ ਸਹਿਜ ਗੁਣ ਰਵੈ ਕਬੀਰਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।